ਲਓ ਵੀ ਦੋਸਤੋ, ਕਰੋ ਤਰੀਕ ਨੋਟ, ਉਨੱਤੀ ਤਰੀਕ ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ। ਅੱਜ ਆਪਾਂ ਤੁਹਾਡੇ ਵਾਸਤੇ ਬੋਰੀ ਨੀਲੀ ਰਾਵੀ ਨਸਲ ਦੀ ਕੱਟੀ ਲੈ ਕੇ ਆਏ ਹਾਂ। ਜਿਹੜੇ ਵੀਰ ਪੇਜ ਦੇ ਉੱਪਰ ਨਵੇਂ ਆਏ, ਪੇਜ ਨੂੰ ਫੋਲੋ ਜ਼ਰੂਰ ਕਰ ਲਓ ਵੀਰੇ। ਦੋਸਤੋ, ਜਿਹੜੀ ਕੱਟੀ ਤੁਸੀਂ ਸਕਰੀਨ ਦੇ ਉੱਪਰ ਦੇਖ ਰਹੇ ਹੋ, ਬਰੀਡ ਦੇ ਵਿੱਚ ਬੂਰੀ ਨੀਲੀ ਰਾਵੀ ਦੀ ਆ। ਉਮਰੋਂ ਦੋਸਤੋ ਬਾਰਾਂ ਮਹੀਨਿਆਂ ਦੀ ਆ। ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਆ, ਮਣਕਣੀ ਅੱਖ ਤੇ ਬੱਗੀ ਮੁੱਛ ਦੇ ਵਿੱਚ ਆ ਦੋਸਤੋ। ਬਾਕੀ ਦੋਸਤੋ ਪਿਓਰ ਜਿਹੜੀ ਗੋਲਡਨ ਬੂਰੇ ਕਲਰ ਦੇ ਵਿੱਚ ਆ। ਚਾਰੇ ਪੈਰਾਂ ਦੇ ਉੱਪਰ ਜੋ ਦੋਸਤੋ ਜਿਹੜੀ ਬਿਲਕੁਲ ਜਾਇਜ਼ ਜੀ ਮਾਰਕਿੰਗ ਮਿਲ ਜੂਗੀ। ਬਹੁਤ ਵਧੀਆ ਖੁੱਲ੍ਹੇ ਜਿਹੜੇ ਬਾਡੀ ਢਾਂਚੇ ਦੀ ਆ। ਉੱਚੇ ਦੋਸਤੋ ਪਿੱਠ ਪੁੜੇ ਦੀ ਆ। ਪਿੱਠ ਪੁੱਠੇ ਪਿੱਠ ਪੁੱਠ ਦੀ ਤੁਸੀਂ ਜਿਹੜੀ ਬਣਤਰ ਤੁਸੀਂ ਦੇਖ ਸਕਦੇ ਦੋਸਤੋ। ਬਾਕੀ ਦੋਸਤੋ ਲੰਮੀ ਤੇ ਪਤਲੀ ਪੂਛ ਆ। ਪੂਛ ਦਾ ਤੁਸੀਂ ਦੇਖ ਸਕਦੇ ਆ ਵੀ ਆਠਾ ਬਣਾਤਾ ਤੇ ਬਹੁਤ ਹੀ ਜ਼ਿਆਦਾ ਜਿਹੜੀ ਬਰੀਡ ਦੇ ਵਿੱਚ ਦੋਸਤੋ ਕੱਟੀ ਆ। ਸੂਹ ਦੇ ਉੱਪਰ ਜਿਹੜਾ ਨਿਸ਼ਾਨ ਹੋਊਗਾ ਦੋਸਤੋ, ਤੁਸੀਂ ਦੇਖ ਸਕਦੇ ਆ, ਜਿਹੜੇ ਵੀਰ ਸੂਹ ਦੇ ਉੱਪਰ ਨਿਸ਼ਾਨ ਭਾਲਦੇ ਸੀ। ਬਾਕੀ ਜੇ ਥਣ ਲੇਵੇ ਝੋਲੀ ਦੀ ਗੱਲ ਕਰਦੇ ਆ, ਵਿੱਥੀ ਦੇ ਉੱਪਰ ਥਣ ਤੇ ਬਿਲਕੁਲ ਜਿਹੜੀ ਸਾਫ ਸੁਥਰੀ ਦੋਸਤੋ ਝੋਲੀ ਆ, ਕੋਈ ਵਾਧ ਫੋਟ ਨਹੀਂ ਦੋਸਤੋ। ਤੇ ਠੰਡੀ ਸੀਲ ਜਿਹੜੀ ਦੋਸਤੋ ਪੁੱਜ ਕੇ ਜ਼ਿਆਦੇ ਆ। ਝੋਲੀ ਦੇਖ ਕੇ ਤੁਸੀਂ ਅੰਦਾਜ਼ਾ ਲਾ ਹੀ ਚੁੱਕੇ ਆ ਵੀ ਕਿੰਨਾ ਕੁ ਜਿਹੜਾ ਦੁੱਧ ਆਉਣ ਵਾਲੇ ਸਮੇਂ 'ਤੇ ਦੇ ਦੇ ਸਕਦੀ ਦੋਸਤੋ। ਬਾਕੀ ਫੇਸ ਕੁਆਲਿਟੀ ਬਿਊਟੀ ਚੈੱਕ ਕਰ ਸਕਦੇ ਦੋਸਤੋ। ਤੇ ਜੇ ਮੇਰਾ ਵੀਰ ਕੋਈ ਚਾਹਵਾਨ ਹੋਵੇ ਕੱਟੀ ਨੂੰ ਖਰੀਦਣ ਵਾਲਾ, ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ, ਤੁਸੀਂ ਫੋਨ ਲਾ ਕੇ ਸੰਪਰਕ ਕਰ ਸਕਦੇ ਆ। ਬਾਕੀ ਦੋਸਤੋ ਆਪਣੇ ਕੋਲੇ ਬੂਰੀ ਨੀਲੀ ਰਾਵੀ ਕੱਟੀਆਂ ਹਮੇਸ਼ਾ ਆਪਣੇ ਫਾਰਮ ਦੇ ਉੱਪਰ ਹੁੰਦੀਆਂ। ਜੇ ਕਿਸੇ ਵੀਰ ਨੇ ਵਿਜ਼ਿਟ ਕਰਨਾ ਹੋਵੇ ਤਾਂ ਆ ਕੇ ਤੁਸੀਂ ਵੀ ਦੇਖ ਵੀ ਸਕਦੇ ਆ। ਬਾਕੀ ਇਹ ਕੱਟੀਆਂ ਪੰਜਾਬ ਹਰਿਆਣੇ ਜਿੱਥੇ ਮਰਜ਼ੀ ਤੁਸੀਂ ਡਿਲੀਵਰੀ ਵੀ ਕਰਵਾ ਸਕਦੇ ਆ। ਬਾਕੀ ਦੋਸਤੋ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਵਧੀਆ ਲੱਗੀ ਤਾਂ ਆਪਣੇ ਕਿਸਾਨ ਭਰਾਵਾਂ ਦੇ ਨਾਲ ਵੀਡੀਓ ਸ਼ੇਅਰ ਜ਼ਰੂਰ ਕਰਿਓ ਦੋਸਤੋ। ਧੰਨਵਾਦ ਦੋਸਤੋ ਅੱਜ ਦੀ ਵੀਡੀਓ ਦੇਖਣ ਦੇ ਲਈ।